PIDI DA PADA ਪਾਠ ਦਾ ਉਦੇਸ਼ ਵਿਦਿਆਰਥੀਆਂ ਨੂੰ ਪੀੜ੍ਹੀਆਂ ਦੀ ਸੋਚ ਦੇ ਅੰਤਰ ਬਾਰੇ ਸਮਝਾਉਣਾ ਅਤੇ ਇੱਕ ਦੂਜੇ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਬਾਰੇ ਦੱਸਣਾ। ਅਰਮਾਨ ਨੇ ਪਿੰਡ ਦੇ ਸਕੂਲ ਤੋਂ ਮੈਡੀਕਲ ਵਿਸ਼ੇ ਨਾਲ 12ਵੀਂ ਜਮਾਤ ਪਹਿਲੇ ਦਰਜੇ ਵਿੱਚ ਪਾਸ ਕਰ ਲਈ। ਜਿਸ ਦਿਨ ਉਸ ਦਾ ਨਤੀਜਾ ਆਇਆ, ਸਾਰਾ ਪਰਿਵਾਰ ਬਹੁਤ ਖੁਸ਼ ਸੀ। ਦਾਦਾ ਜੀ ਨੇ ਉਸ ਤੋਂ ਪੁੱਛਿਆ।
ਬੇਟਾ, ਹੁਣ ਤੂੰ ਅੱਗੇ ਕੀ ਕਰਨਾ ਹੈ?
ਅਰਮਾਨ ਨੇ ਕਿਹਾ।
ਦਾਦਾ ਜੀ, ਮੈਂ ਡਾਕਟਰ ਬਣਨਾ ਚਾਹੁੰਦਾ ਹਾਂ। ਇਸ ਲਈ ਹੁਣ ਮੈਨੂੰ ਮੈਡੀਕਲ ਕਾਲਜ ਵਿੱਚ ਦਾਖ਼ਲਾ ਲੈਣਾ ਪਵੇਗਾ। ਮੇਰੇ ਦੋਸਤ ਨੇ ਵੀ ਮੈਡੀਕਲ ਕਰਨਾ ਹੈ। ਅਸੀਂ ਦੋਵੇਂ ਇੱਕੋ ਕਾਲਜ ਵਿੱਚ ਦਾਖ਼ਲਾ ਲੈ ਲਵਾਂਗੇ। ਉਹ ਕਹਿੰਦਾ ਸੀ ਕਿ ਉਸ ਦੇ ਡੈਡੀ ਨੇ ਉਸ ਨੂੰ ਚੰਡੀਗੜ੍ਹ ਪੜ੍ਹਨ ਲਈ ਭੇਜਣਾ ਹੈ, ਫਿਰ ਮੈਂ ਵੀ।
ਨਹੀਂ ਪੁੱਤ, ਅਸੀਂ ਆਪਣੇ ਨੇੜੇ ਦੇ ਕਿਸੇ ਕਾਲਜ ਵਿੱਚ ਤੇਰਾ ਦਾਖ਼ਲਾ ਕਰਵਾ ਦੇਵਾਂਗੇ।
ਕੋਲ ਬੈਠੇ ਉਸ ਦੇ ਪਿਤਾ ਜੀ ਨੇ ਵਿੱਚੋਂ ਟੋਕਦਿਆਂ ਕਿਹਾ। ਫਿਰ ਅਰਮਾਨ ਨੇ ਆਖਿਆ।
ਡੈਡੀ, ਤੁਸੀਂ ਇੱਕ ਵਾਰ ਮੇਰੇ ਦੋਸਤ ਦੇ ਡੈਡੀ ਨਾਲ ਗੱਲ ਕਰ ਲਓ।
ਕੋਈ ਗੱਲ ਨਹੀਂ, ਮੈਂ ਦੇਖਦਾਂ।
ਇੰਨੀ ਗੱਲ ਕਹਿ ਕੇ ਉਸ ਦੇ ਡੈਡੀ ਚੁੱਪ ਕਰ ਗਏ। ਫਿਰ ਉਸ ਦੇ ਦਾਦਾ ਜੀ ਨੇ ਕਿਹਾ।
ਅਰਮਾਨ ਪੁੱਤ, ਚੰਡੀਗੜ੍ਹ ਦਾ ਮਾਹੌਲ ਵਧੀਆ ਨਹੀਂ। ਉੱਥੇ ਜਾ ਕੇ ਅਕਸਰ ਬੱਚੇ ਵਿਗੜ ਜਾਂਦੇ ਨੇ। ਤੂੰ ਸਾਡੇ ਕੋਲ ਰਹਿ ਕੇ ਪੜ੍ਹ ਲੈ।
ਤੁਸੀਂ ਫ਼ਿਕਰ ਨਾ ਕਰੋ ਦਾਦਾ ਜੀ, ਮੇਰੇ ਵੱਲੋਂ ਤੁਹਾਨੂੰ ਕਦੇ ਕੋਈ ਸ਼ਿਕਾਇਤ ਨਹੀਂ ਆਵੇਗੀ। ਨਾਲੇ ਮੈਡੀਕਲ ਵਰਗੀ ਪੜ੍ਹਾਈ ਲਈ ਪਿੰਡ ਵਿੱਚ ਕੋਈ ਸਹੂਲਤ ਵੀ ਨਹੀਂ ਹੈ।
ਅਰਮਾਨ ਨੇ ਨਿਮਰਤਾ ਨਾਲ ਕਿਹਾ। ਅਰਮਾਨ ਦੇ ਡੈਡੀ ਨੂੰ ਵੀ ਲੱਗਿਆ ਕਿ ਉਸ ਦੀ ਗੱਲ ਵਿੱਚ ਤਰਕ ਹੈ। ਇੰਨੇ ਨੂੰ ਕੋਲ ਬੈਠੀ ਅਰਮਾਨ ਦੀ ਮੰਮੀ ਨੇ ਕਿਹਾ।
ਜਵਾਕ ਠੀਕ ਹੀ ਤਾਂ ਕਹਿੰਦਾ, ਇੱਥੇ ਕਿਹੜੀਆਂ ਪੜ੍ਹਾਈਆਂ ਨੇ, ਨਾਲੇ ਸਾਨੂੰ ਤਾਂ ਇਸ ਬਾਰੇ ਕੁਝ ਪਤਾ ਵੀ ਨਹੀਂ।
ਅਰਮਾਨ ਦੇ ਮੰਮੀ-ਡੈਡੀ ਤਾਂ ਤਿਆਰ ਹੋ ਗਏ, ਪਰੰਤੂ ਉਸ ਦੇ ਦਾਦਾ ਜੀ ਨੂੰ ਇਹ ਗੱਲ ਪਸੰਦ ਨਹੀਂ ਆਈ ਸੀ। ਪਰ ਫਿਰ ਵੀ ਉਸ ਦਾ ਦਾਖ਼ਲਾ ਚੰਡੀਗੜ੍ਹ ਦੇ ਕਾਲਜ ਵਿੱਚ ਕਰਵਾ ਦਿੱਤਾ ਗਿਆ। ਉੱਥੇ ਪੜ੍ਹਨ ਲਈ ਉਸ ਨੂੰ ਹੋਸਟਲ ਵਿੱਚ ਰਹਿਣਾ ਪੈਣਾ ਸੀ, ਇਸ ਲਈ ਉਸ ਦੀ ਸਾਰੀ ਤਿਆਰੀ ਕਰ ਦਿੱਤੀ ਗਈ। ਜਿਸ ਦਿਨ ਉਸ ਨੂੰ ਚੰਡੀਗੜ੍ਹ ਛੱਡਣ ਜਾਣਾ ਸੀ ਤਾਂ ਦਾਦਾ ਜੀ ਨੇ ਕਿਹਾ।
ਭੇਜਣ ਤਾਂ ਲੱਗੇ ਓ, ਕਿਤੇ ਜਵਾਕ ਨੂੰ ਹੱਥੋਂ ਨਾ ਕੱਢ ਲਿਓ।
ਫਿਰ ਅਰਮਾਨ ਦੀ ਦਾਦੀ ਜੀ ਨੇ ਕਿਹਾ।
ਕੁਛ ਨਹੀਂ ਹੁੰਦਾ, ਹੁਣ ਜ਼ਮਾਨਾ ਬਦਲ ਗਿਆ, ਤੁਸੀਂ ਤਾਂ ਐਵੇਂ ਰੌਲਾ ਪਾਈ ਜਾਂਦੇ ਹੋ।
ਜਦੋਂ ਅਰਮਾਨ ਹੋਸਟਲ ਗਿਆ ਤਾਂ ਸ਼ੁਰੂ ਵਿੱਚ ਉਸ ਨੂੰ ਬਹੁਤ ਅਜੀਬ ਲੱਗਿਆ। ਪਿੰਡ ਨਾਲੋਂ ਚੰਡੀਗੜ੍ਹ ਦੇ ਮਾਹੌਲ ਦਾ ਜ਼ਮੀਨ-ਅਸਮਾਨ ਦਾ ਫ਼ਰਕ ਸੀ। ਪਰ ਹੌਲੀ-ਹੌਲੀ ਅਰਮਾਨ ਵੀ ਉਸ ਦੇ ਰੰਗ ਵਿੱਚ ਰੰਗਣਾ ਸ਼ੁਰੂ ਹੋ ਗਿਆ। ਹੁਣ ਉਸ ਦੀ ਸ਼ਖ਼ਸੀਅਤ ਵਿੱਚ ਕਾਫ਼ੀ ਬਦਲਾਅ ਆ ਚੁੱਕਿਆ ਸੀ। ਉਹ ਪੜ੍ਹਾਈ ਵਿੱਚ ਵੀ ਬੜੀ ਲਗਨ ਨਾਲ ਕਰ ਰਿਹਾ ਸੀ। ਉਸ ਦੇ ਜੋ ਟੈਸਟ ਹੁੰਦੇ ਸਨ, ਉਹਨਾਂ ਵਿੱਚ ਉਸ ਦਾ ਨਤੀਜਾ ਵੀ ਵਧੀਆ ਆਉਂਦਾ ਸੀ। ਹੁਣ ਕਾਲਜ ਵਿੱਚ ਸਮੈਸਟਰ ਪ੍ਰੀਖਿਆ ਤੋਂ ਬਾਅਦ ਛੁੱਟੀਆਂ ਹੋ ਗਈਆਂ ਅਤੇ ਸਾਰੇ ਬੱਚੇ ਆਪੋ-ਆਪਣੇ ਘਰ ਚਲੇ ਗਏ।
ਅਰਮਾਨ ਦੇ ਡੈਡੀ ਵੀ ਉਸਨੂੰ ਲੈਣ ਆ ਗਏ। ਜਦੋਂ ਉਹਨਾਂ ਨੇ ਅਰਮਾਨ ਦੇ ਪਹਿਰਾਵੇ ਨੂੰ ਦੇਖਿਆ ਤਾਂ ਉਹ ਦੰਗ ਰਹਿ ਗਏ। ਰਸਤੇ ਵਿੱਚ ਉਸਦੇ ਡੈਡੀ ਨੇ ਉਸ ਨਾਲ ਚੰਗੀ ਤਰ੍ਹਾਂ ਗੱਲ ਵੀ ਨਹੀਂ ਕੀਤੀ। ਜਦੋਂ ਉਹ ਦੋਵੇਂ ਜਣੇ ਘਰ ਆਏ ਤਾਂ ਉਸਦੇ ਮੰਮੀ ਨੇ ਉਸਨੂੰ ਭੱਜ ਕੇ ਜੱਫੀ ਪਾ ਲਈ ਅਤੇ ਨਾਲ ਹੀ ਕਿਹਾ।
ਆਹ ਤੂੰ ਕਿਹੋ ਜਿਹੇ ਕੱਪੜੇ ਪਾਏ ਨੇ? ਇਹ ਕੀ ਕੰਮ ਫੜਿਆ ਤੂੰ?
ਉਸਦਾ ਹੱਥ ਫੜ ਕੇ ਮੰਮੀ ਉਸਨੂੰ ਪੁੱਛਣ ਲੱਗੇ। ਇੰਨੇ ਨੂੰ ਮੰਮੀ ਦੀ ਨਿਗਾਹ ਉਸਦੇ ਹੱਥ ਉੱਤੇ ਛਪੇ ਟੈਟੂ ਉੱਤੇ ਪਈ ਅਤੇ ਉਹ ਦੰਗ ਰਹਿ ਗਈ।
ਆਹ ਕੀ? ਤੈਨੂੰ ਤਾਂ ਬਿਲਕੁਲ ਸ਼ਰਮ ਨਹੀਂ ਰਹੀ।
ਮੰਮੀ ਨੇ ਗੁੱਸੇ ਹੁੰਦਿਆਂ ਕਿਹਾ।
ਤੂੰ ਲੜ ਕੇ ਆਇਆਂ?
ਅਰਮਾਨ ਦੇ ਡੈਡੀ ਨੇ ਉਸਦੇ ਗੋਡਿਆਂ ਤੋਂ ਫਟੀ ਹੋਈ ਪੈਂਟ ਨੂੰ ਦੇਖ ਕੇ ਕਿਹਾ। ਇਹ ਸਾਰੀ ਗੱਲ ਉਸਦੇ ਦਾਦਾ ਜੀ ਦੇ ਕੰਨੀਂ ਪਈ ਅਤੇ ਉਹ ਬੋਲੇ।
ਹੋ ਗਈ ਉਹੀ ਗੱਲ ਜਿਸਦਾ ਮੈਨੂੰ ਡਰ ਸੀ।
ਅਰਮਾਨ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਸਨੇ ਕੀ ਗਲਤ ਕੀਤਾ ਹੈ।
ਤੂੰ ਉੱਥੇ ਪੜ੍ਹਦਾ ਵੀ ਐਂ ਕਿ ਇਹੀ ਲੱਛਣ ਕਰਦਾਂ?
ਉਸਦੇ ਡੈਡੀ ਗੁੱਸੇ ਵਿੱਚ ਬੋਲੇ।
ਨਹੀਂ ਡੈਡੀ, ਮੇਰੇ ਸਾਰੇ ਟੈਸਟਾਂ ਵਿੱਚੋਂ ਨੰਬਰ ਵਧੀਆ ਆਏ ਨੇ। ਆਹ ਦੇਖੋ, ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਇਹ ਤਾਂ ਅੱਜ-ਕੱਲ੍ਹ ਦਾ ਫੈਸ਼ਨ ਹੈ, ਤੁਸੀਂ ਐਵੇਂ ਹੀ ਘਬਰਾਈ ਜਾਂਦੇ ਹੋ। ਇਹ ਸਭ ਤਾਂ ਅੱਜ-ਕੱਲ੍ਹ ਚੱਲਦਾ।
ਅਰਮਾਨ ਨੇ ਕਿਹਾ। ਅਰਮਾਨ ਦੇ ਮੰਮੀ-ਡੈਡੀ ਸੋਚ ਰਹੇ ਸਨ ਕਿ ਕਿਤੇ ਕੋਈ ਗਲਤ ਫੈਸਲਾ ਤਾਂ ਨਹੀਂ ਲੈ ਲਿਆ।
ਆ ਗਿਆ ਮੇਰਾ ਪੁੱਤ?
ਉਸਦੀ ਦਾਦੀ ਨੇ ਅੰਦਰ ਵੜਦੇ ਸਾਰ ਕਿਹਾ ਅਤੇ ਉਸਨੂੰ ਚੁੰਮ ਕੇ ਪਿਆਰ ਕੀਤਾ।
ਮੇਰਾ ਪੋਤਾ ਤਾਂ ਅੰਗਰੇਜ਼ ਲੱਗਦਾ।
ਦਾਦੀ ਜੀ ਬੋਲੇ।
ਤੁਸੀਂ ਕਿਉਂ ਮੂੰਹ ਲਟਕਾਏ ਨੇ?
ਦਾਦੀ ਨੇ ਬਾਕੀ ਸਾਰੇ ਪਰਿਵਾਰ ਵੱਲ ਦੇਖਦੇ ਹੋਏ ਪੁੱਛਿਆ।
ਬੀਜੀ ਦੇਖੋ ਕੀ ਬਣ ਕੇ ਆਇਆ ਇਹ, ਦੇਖੋ ਇਹਦਾ ਹਾਲ, ਇਹਨੇ ਤਾਂ ਆਉਂਦੇ ਹੀ ਸਾਨੂੰ ਗੁੱਸਾ ਚੜ੍ਹਾਤਾ।
ਅਰਮਾਨ ਦੀ ਮੰਮੀ ਨੇ ਕਿਹਾ। ਫਿਰ ਦਾਦੀ ਜੀ ਨੇ ਅਰਮਾਨ ਨੂੰ ਕਿਹਾ।
ਜਾ ਪੁੱਤ, ਤੂੰ ਅੰਦਰ ਜਾ ਕੇ ਨਹਾ ਧੋ ਕੇ ਕੱਪੜੇ ਬਦਲ ਲੈ, ਤੇਰੀ ਥਕਾਵਟ ਉਤਰ ਜੂ।
ਅਰਮਾਨ ਅੰਦਰ ਚਲਾ ਗਿਆ। ਅੱਗੋਂ ਦਾਦੀ ਜੀ ਨੇ ਸਮਝਾਉਂਦੇ ਹੋਏ ਕਿਹਾ।
ਕੋਈ ਨਾ ਪੁੱਤ, ਜਵਾਕ ਨੂੰ ਪਿਆਰ ਨਾਲ ਸਮਝਾਈਦਾ ਹੁੰਦਾ। ਇਹ ਉਮਰ ਹੀ ਏਦਾਂ ਦੀ ਹੁੰਦੀ ਹੈ। ਨਾਲੇ ਜਦੋਂ ਪੁੱਤ ਦੇ ਪਿਓ ਦੀ ਜੁੱਤੀ ਮੇਚ ਆਉਣ ਲੱਗ ਜੇ ਤਾਂ ਉਸਨੂੰ ਸਾਰਿਆਂ ਦੇ ਸਾਹਮਣੇ ਝਿੜਕਣਾ ਠੀਕ ਨਹੀਂ ਹੁੰਦਾ।
ਦਾਦਾ ਜੀ ਝੱਟ ਬੋਲ ਪਏ।
ਤੂੰ ਹੋਰ ਸ਼ੈਅ ਦੇ ਦੇ ਇਹਨੂੰ।
ਦਾਦੀ ਨੇ ਜਵਾਬ ਦਿੱਤਾ।
ਮੇਰੀ ਗੱਲ ਸੁਣੋ ਜੀ, ਤੁਹਾਡੇ ਜ਼ਮਾਨੇ ਵਿੱਚ ਕੁੜਤਾ ਚਾਦਰਾ ਪਾਉਣਾ, ਸਿਰ 'ਤੇ ਤੁਰਲੇ ਵਾਲੀ ਪੱਗ ਬੰਨ੍ਹਣੀ, ਇਹ ਫੈਸ਼ਨ ਨਹੀਂ ਸੀ? ਫਿਰ ਤੁਹਾਡਾ ਪੁੱਤ ਜ਼ਮਾਨੇ ਦੇ ਹਿਸਾਬ ਨਾਲ ਪੈਂਟ ਕਮੀਜ਼ ਪਾਉਣ ਲੱਗਿਆ ਤੇ ਹੁਣ ਅਰਮਾਨ ਦਾ ਜ਼ਮਾਨਾ ਆ ਗਿਆ। ਤੁਹਾਡੇ ਵਿੱਚ ਤਿੰਨ ਪੀੜ੍ਹੀਆਂ ਦਾ ਅੰਤਰ ਆ ਗਿਆ। ਹਮੇਸ਼ਾ ਜ਼ਮਾਨੇ ਦੇ ਨਾਲ ਚੱਲਣਾ ਪੈਂਦਾ। ਬੱਚੇ ਨੂੰ ਇਸ ਤਰੀਕੇ ਨਾਲ ਸਮਝਾਓ ਕਿ ਉਹ ਆਪਣੀ ਹਰ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਰਹੇ। ਇਸ ਤਰ੍ਹਾਂ ਉਹ ਕਿਸੇ ਕੁਰਾਹੇ ਨਹੀਂ ਪੈਂਦਾ।
ਦਾਦੀ ਨੇ ਅਰਮਾਨ ਨੂੰ ਆਵਾਜ਼ ਦੇ ਕੇ ਅੰਦਰੋਂ ਬੁਲਾਇਆ ਅਤੇ ਬੈਠਣ ਲਈ ਕਿਹਾ। ਫਿਰ ਦਾਦੀ ਨੇ ਅਰਮਾਨ ਵੱਲ ਇਸ਼ਾਰਾ ਕਰਕੇ ਕਿਹਾ।
ਪੁੱਤ, ਤੂੰ ਨਵੇਂ ਜ਼ਮਾਨੇ ਨਾਲ ਜ਼ਰੂਰ ਤੁਰ, ਤੁਰਨਾ ਵੀ ਚਾਹੀਦਾ, ਪਰੰਤੂ ਆਪਣੇ ਪਰਿਵਾਰ ਦੇ ਦਿੱਤੇ ਹੋਏ ਸੰਸਕਾਰਾਂ ਨੂੰ ਵੀ ਨਾਲ ਲੈ ਕੇ ਚੱਲੀਂ। ਨਵੀਂ ਪੀੜ੍ਹੀ ਦੀ ਤੁਲਨਾ ਪੁਰਾਣੀ ਨਾਲ ਨਹੀਂ ਕੀਤੀ ਜਾ ਸਕਦੀ। ਅੱਗੇ ਵਧਣ ਲਈ ਜ਼ਮਾਨੇ ਨਾਲ ਚੱਲਣਾ ਜ਼ਰੂਰੀ ਹੈ। ਇਹ ਪੀੜ੍ਹੀਆਂ ਦਾ ਪਾੜਾ ਕਦੇ ਵੀ ਨਹੀਂ ਭਰ ਸਕਦਾ।
ਦਾਦਾ ਜੀ ਕਹਿਣ ਲੱਗੇ।
ਤੇਰੀ ਗੱਲ ਬਿਲਕੁਲ ਠੀਕ ਐ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ।
ਅਰਮਾਨ ਦੇ ਮੰਮੀ-ਡੈਡੀ ਨੂੰ ਵੀ ਦਾਦੀ ਦੀਆਂ ਗੱਲਾਂ ਵਿੱਚ ਤਰਕ ਲੱਗਿਆ। ਉਹ ਦੋਵੇਂ ਹੁਣ ਕੁਝ ਠੀਕ ਮਹਿਸੂਸ ਕਰ ਰਹੇ ਸਨ। ਅਰਮਾਨ ਨੇ ਕਿਹਾ।
ਦਾਦੀ ਜੀ, ਤੁਸੀਂ ਬਿਲਕੁਲ ਠੀਕ ਕਹਿੰਦੇ ਹੋ ਕਿ ਪੀੜ੍ਹੀਆਂ ਦਾ ਪਾੜਾ ਹਮੇਸ਼ਾ ਰਹਿੰਦਾ ਹੈ। ਜਦੋਂ ਦਾਦਾ ਜੀ ਦਾ ਬਚਪਨ ਹੋਵੇਗਾ, ਉਦੋਂ ਇਹਨਾਂ ਦੇ ਡੈਡੀ ਅਤੇ ਦਾਦਾ ਜੀ ਵੀ ਇਹੋ ਸੋਚਦੇ ਹੋਣਗੇ ਜੋ ਅੱਜ ਮੇਰੇ ਦਾਦਾ ਜੀ ਅਤੇ ਡੈਡੀ ਜੀ ਸੋਚਦੇ ਹਨ। ਮੈਂ ਪੰਜਾਬੀ ਦੀ ਕਿਤਾਬ ਵਿੱਚ ਪੜ੍ਹ ਰਿਹਾ ਸੀ ਕਿ ਪੁਰਾਣੇ ਸਮੇਂ ਵਿੱਚ ਲੋਕ ਆਪਣੇ ਹੱਥਾਂ ਅਤੇ ਪੱਟਾਂ ਉੱਪਰ ਮੇਲਿਆਂ ਵਿੱਚੋਂ ਮੋਰਨੀਆਂ ਖੁਦਵਾਉਂਦੇ ਸਨ ਅਤੇ ਮੈਂ ਫੋਟੋਆਂ ਵਿੱਚ ਦੇਖਿਆ ਹੈ ਕਿ ਕੰਨਾਂ ਵਿੱਚ ਨੱਤੀਆਂ ਵੀ ਪਾਉਂਦੇ ਸਨ। ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਹੱਥਾਂ ਬਾਹਾਂ ਉੱਪਰ ਟੈਟੂ ਬਣਵਾ ਲੈਂਦੇ ਨੇ। ਨਾਲੇ ਦਾਦੀ ਜੀ, ਫੈਸ਼ਨ ਤਾਂ ਮੁੜ-ਮੁੜ ਕੇ ਗੇੜੇ ਕੱਢਦਾ ਰਹਿੰਦਾ ਹੈ। ਕਦੇ ਖੁੱਲ੍ਹੀ ਮੂਹਰੀ ਦੀਆਂ ਪੈਂਟਾਂ ਦਾ ਰਿਵਾਜ ਆ ਜਾਂਦਾ ਹੈ, ਕਦੇ ਤੰਗ ਦਾ ਅਤੇ ਕਦੇ ਬੈਲ ਬੋਟਮ ਦਾ। ਸਾਨੂੰ ਸਮੇਂ-ਸਮੇਂ ਨਾਲ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਦਾ ਆਨੰਦ ਜ਼ਰੂਰ ਮਾਣ ਲੈਣਾ ਚਾਹੀਦਾ ਹੈ, ਪਰੰਤੂ ਕਦੇ ਵੀ ਆਪਣੇ ਸੰਸਕਾਰ ਨਹੀਂ ਭੁੱਲਣੇ ਚਾਹੀਦੇ। ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਮਾਣ ਕਦੇ ਨਹੀਂ ਤੋੜਾਂਗਾ। ਹਮੇਸ਼ਾ ਤੁਹਾਡੀ ਦਿੱਤੀ ਸਿੱਖਿਆ ਯਾਦ ਰੱਖਾਂਗਾ।
ਦਾਦੀ ਜੀ ਨੇ ਅਰਮਾਨ ਨੂੰ ਜੱਫੀ ਪਾਈ ਅਤੇ ਉਸਦੀ ਮੰਮੀ ਨੂੰ ਕਿਹਾ।
ਜਾ ਧੀਏ, ਚਾਹ ਬਣਾ ਲਿਆ ਸਾਰਿਆਂ ਲਈ।
ਫਿਰ ਉਸਦੀ ਮੰਮੀ ਨੇ ਚਾਹ ਬਣਾਈ ਅਤੇ ਸਾਰਿਆਂ ਨੇ ਅਰਮਾਨ ਨਾਲ ਬੈਠ ਕੇ ਚਾਹ ਪੀਤੀ।